ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਝਰਮਨ ਸਿੰਘ ਖਾਲਸਾ, ਜੋ ਗ੍ਰੰਥੀ ਸਿੰਘ ਡਿਊਟੀ ਕਰ ਰਿਹਾ। ਦਾਸ ਨੇ ਜੋ Gurupanth Trust ਦੇ ਵਿੱਚ ਜੋ ਬੇਨਤੀ ਕੀਤੀ ਸੀ ਕਿ ਪਰਿਵਾਰ ਦਾ ਜਿਹੜਾ ਗੁਜ਼ਾਰਾ ਬਹੁਤ ਔਖਾ ਹੋ ਰਿਹਾ ਵਾ। ਦੋ ਬੱਚੇ ਸੀ, ਸਕੂਲੇ ਪ੍ਰਾਈਵੇਟ ਪੜ੍ਹਦੇ, ਫੀਸਾਂ ਨਹੀਂ ਤਾਰਨੀਆਂ, ਘਰ ਦਾ ਸੌਦਾ ਪੱਤਾ ਨਹੀਂ ਸੀ ਆਉਂਦਾ। ਤੇ ਜੋ ਮੈਂ ਫੇਸਬੁੱਕ ਤੇ ਵੇਖਿਆ ਸੀ, ਟਰੱਸਟ ਦੇ ਬਾਰੇ ਸੁਣਿਆ ਸੀ ਕਿ ਗ੍ਰੰਥੀ ਸਿੰਘਾਂ ਲੋੜਵੰਦ ਗਰੀਬਾਂ ਦੀ ਮਦਦ ਕਰਦੇ ਆ, ਤੇ ਦਾਸ ਨੇ ਬੇਨਤੀ ਕੀਤੀ ਕਿ ਇੱਕ ਮੈਨੂੰ ਈ ਆਟੋ ਰਿਕਸ਼ਾ ਜਾਂ ਬੈਟਰੀ ਲੈ ਦਿੱਤਾ ਜਾਵੇ, ਤੇ ਉਹ ਆਪ ਜੀ ਨੇ ਜੋ ਮੇਰੀ ਬੇਨਤੀ ਮਨਜ਼ੂਰ ਕੀਤੀ, ਤੇ ਅੱਜ ਜੋ ਮੈਨੂੰ ਇਹ ਬੈਟਰੀ ਰਿਕਸ਼ਾ ਜਿਹੜਾ ਵਾ ਉਹ ਮਿਲ ਚੁੱਕਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਮੇਰੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਸੌਖਾ ਹੋ ਜਾਊਗਾ। ਮੈਂ ਇਹ ਵਾਰ ਵਾਰ ਬੇਨਤੀ, ਪਰਮਾਤਮਾ ਚੜ੍ਹਦੀ ਕਲਾ ਰੱਖੇ ਸੰਗਤਾਂ ਨੂੰ ਜਿਨ੍ਹਾਂ ਨੇ ਇਹ ਸੇਵਾ 'ਚ ਯੋਗਦਾਨ ਪਾਇਆ ਵਾ। ਕਿਰਪਾ ਕਰੇ ਮਹਾਰਾਜ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰੂ ਪੰਥ ਦੇ ਜਿਹੜੇ ਮੋਹਤਬਰ ਬੰਦੇ ਆ, ਸੀਨੀਅਰ ਬੰਦੇ ਆ, ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਸਾਡੇ ਪਿੰਡ 'ਚ ਗ੍ਰੰਥੀ ਸਾਹਿਬ ਵੀ ਹੈ ਤੇ ਤੁਹਾਨੂੰ ਪਤਾ ਵੀ ਖਰਚੇ ਬੜੇ ਸਕੂਲਾਂ ਦੇ, ਮਹਿੰਗਾਈ ਬੜੀ ਆ ਤੇ ਇੰਨੇ ਖਰਚੇ ਦੇ ਨਾਲ ਨਹੀਂ ਸੀ ਗੱਡੀ ਚੱਲਦੀ। ਤੇ ਇਹਨਾਂ ਨੇ ਬੇਨਤੀ ਕੀਤੀ ਉਹਨਾਂ ਨੂੰ ਤੇ ਬੇਨਤੀ ਪ੍ਰਵਾਨ ਕੀਤੀ ਉਹਨਾਂ ਨੇ, ਇਹਨਾਂ ਨੂੰ ਗੱਡੀ ਲੈ ਕੇ ਦਿੱਤੀ ਆ। ਉਹ ਹੁਣ ਲੈ ਕੇ ਆਉਂਦੇ ਆ ਬੱਚੇ ਇੱਥੇ ਤੇ ਸੇਵਾ ਵੀ ਚੱਲ ਰਹੀ ਆ ਨਾਲੇ, ਤੇ ਨਾਲੇ ਆਪਣਾ ਰੁਜ਼ਗਾਰ ਇਹਨਾਂ ਨੇ ਚਾਲੂ ਕੀਤਾ ਵਾ। ਤੇ ਬਾਕੀ ਸੰਗਤ ਜਿਹੜੀ ਰੋਡਾਂ ਤੇ ਲੰਗਰ ਲਾਉਂਦੀ ਆ, ਇੱਕ ਦਿਨ ਵਾਸਤੇ ਲੰਗਰ ਲੋਕੀ ਛਕ ਕੇ ਚਲ ਜਾਂਦੇ ਆ, ਤੇ ਇਹੋ ਜਿਹੇ ਲੰਗਰ ਲਾਓ ਜਿਹੜੇ ਵੀ ਜਿਹਦਾ ਕਿਸੇ ਦਾ ਚੁੱਲ੍ਹਾ ਚੱਲੇ, ਸਦਾ ਹੀ ਲੰਗਰ ਚੁੱਲ੍ਹੇ 'ਚ ਪਕੇ ਤੇ ਸਦਾ ਹੀ ਪ੍ਰਸਾਦੇ ਬੱਚੇ ਛਕਣ ਤੇ ਨਾਲੇ ਸੰਗਤ ਛਕੇ। ਤੇ ਜਿਹੜੇ ਇੱਕ ਦਿਨ ਵਾਸਤੇ ਲਾਉਂਦੇ ਆ, ਇਹ ਮੇਰੀ ਬੇਨਤੀ ਇਹੋ ਹੀ ਆ ਕਿ ਉਹਨੂੰ ਥੋੜ੍ਹਾ ਘੱਟ ਕੀਤਾ ਜਾਵੇ ਤੇ ਜਿਹੜੇ ਇੱਦਾਂ ਦੇ ਲੰਗਰ ਚਾਲੂ ਕੀਤੇ ਜਾਣ ਕਿ ਗਰੀਬ ਬੰਦੇ ਦਾ ਜਿਹੜਾ ਦਾਨ ਕੀਤਾ ਜਾਵੇ, ਜਿਹਦਾ ਉਹਦਾ ਸਦਾ ਹੀ ਚੁੱਲ੍ਹਾ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਗੁਰਦੁਆਰਾ ਸਾਹਿਬ ਗ੍ਰੰਥੀ ਸਿੰਘ ਡਿਊਟੀ ਕਰਦੇ, ਤਨਖਾਹ ਦਾਸ ਦੀ ਕਰੀਬ 5000 ਦੀ, ਤੇ 5000 ਤਨਖਾਹ ਦੇ ਨਾਲ ਗੁਰੂ ਪਿਆਰੀ ਸੰਗਤ ਗੁਜ਼ਾਰਾ ਨਹੀਂ ਹੁੰਦਾ। ਤੇ ਆਪ ਜੀ ਜਾਣਦੇ ਹੋ ਕਿ ਇਹ 5000 ਦੀ ਤਨਖਾਹ ਘਰ ਦਾ ਸੌਦਾ ਹੀ ਲਿਆਉਣਾ, ਤੇ ਉਹ ਵੀ ਬੱਚਿਆਂ ਦੀਆਂ ਫੀਸਾਂ ਤਾਰਨੀਆਂ, ਸੌਦਾ ਲਿਆਉਣਾ। ਤੇ ਆਪ ਜੀ ਨੂੰ ਇਹ ਸੰਗਤਾਂ ਨੇ ਜੋ ਸੇਵਾ ਕੀਤੀ ਆ, ਮੈਂ ਸਾਰੇ ਵਰਲਡ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਵਾਂ ਕਿ ਇਹ ਟਰੱਸਟ ਦੇ ਵਿੱਚ ਜੋ ਆ ਆਪਣਾ ਯੋਗਦਾਨ ਪਾਓ, ਤਾਂ ਜੋ ਇਹ ਹੋਰ ਵੀ ਗਰੀਬ ਲੋੜਵੰਦ ਗ੍ਰੰਥੀ ਸਿੰਘਾਂ ਦੀ, ਹੈਂਡੀਕੈਪ ਵੀਰਾਂ ਨੂੰ ਵੀ ਇਹ ਗੱਡੀਆਂ ਲੈ ਕੇ ਦਿੰਦੇ ਆ, ਤਾਂ ਜੋ ਉਹ ਆਪਣੇ ਇਹ ਰੋਟੀ ਰੁਜ਼ਗਾਰ ਤੋਰ ਸਕਣ। ਮਹਾਰਾਜ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੇ ਪਰਮਾਤਮਾ ਨੇ ਸਾਡੀ ਜਿਹੜੀ ਬੇਨਤੀ ਉਹ ਆਪਣੇ ਚਰਨਾਂ 'ਚ ਕਬੂਲ ਕੀਤੀ। ਤੇ Gurupanth Trust ਜੋ ਹਮੇਸ਼ਾ ਹੀ ਗ੍ਰੰਥੀ ਸਿੰਘ ਲੋੜਵੰਦ ਗਰੀਬਾਂ ਦੀ ਜਿਹੜੀ ਮਦਦ ਕਰਦਾ ਆ ਰਿਹਾ ਵਾ ਤੇ ਕਰਦਾ ਰਹੂਗਾ। ਇਸੇ ਤਰ੍ਹਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਦੁਬਾਰਾ ਹੱਥ ਜੋੜ ਕੇ ਦਾਸ ਦੀ ਕਿ ਇਹਨਾਂ ਜੋ Gurupanth Trust ਦੀ ਜਿਹੜੀ ਆ ਉਹ ਨਾਲ ਯੋਗਦਾਨ ਪਾਓ, ਆਪਣਾ ਦਾਨ ਕਰੋ, ਤਾਂ ਜੋ ਹੋਰ ਵੀ ਆਉਣ ਵਾਲੇ ਜਿਹੜੇ ਗ੍ਰੰਥੀ ਸਿੰਘ ਲੋੜਵੰਦ ਗਰੀਬ ਪਰਿਵਾਰ ਬੈਠੇ, ਜਿਹਨਾਂ ਤਨਖਾਹਾਂ ਗੁਰਦੁਆਰਾ ਸਾਹਿਬ 'ਚ ਘੱਟ ਵਾ, ਜਿਹੜੇ ਵੀਰ ਕਈ ਰੇਹੜੀਆਂ ਲਾਉਂਦੇ ਆ, ਉਹਨਾਂ ਕੋਲ ਫਲ ਫਰੂਟ ਨਹੀਂ ਪਾਇਆ ਜਾਂਦਾ, ਇਹ ਉਹਨਾਂ ਦੀ ਮਦਦ ਵੀ ਕਰਦੇ ਆ। ਜਿਹੜੇ ਵੀਰ ਕਈ ਜੂਸ ਰੇਹੜੀ ਲਾਉਣਾ ਚਾਹੁੰਦੇ ਆ, ਇਹ ਉਹਨਾਂ ਭੈਣ ਭਰਾਵਾਂ ਦੀ ਮਦਦ ਕਰਦੇ ਆ, ਲੋੜਵੰਦ ਗਰੀਬ ਪਰਿਵਾਰ ਦੀ ਮਦਦ ਕਰਦੇ ਆ। ਸੋ ਭੈਣ ਭਰਾ, ਇਹ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਵੀਰਾਂ ਭੈਣ ਭਰਾਵਾਂ ਦਾ ਸਾਥ ਦਿਓ, ਜੋ ਯੂਕੇ ਦੇ ਵਿੱਚ ਰਹਿ ਕੇ ਵੀ ਸੰਗਤਾਂ ਇਹਨਾਂ ਵੀਰਾਂ ਦੇ ਬਾਰੇ, ਗ੍ਰੰਥੀ ਸਿੰਘਾਂ ਬਾਰੇ ਸੋਚ ਰਹੇ ਆ। ਇਹ ਦਾਸ ਦੀ ਹੱਥ ਜੋੜ ਕੇ ਬੇਨਤੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।